ਸੁਣ ਲਾ, ਹੁਣ ਮੈਂ ਸੱਤ ਅੱਠ ਪੈਗ ਲਾ ਲਏ ਆ, ਹੁਣ ਮੈਨੂੰ ਮੋਟਾ ਜਿਹਾ ਪਾ ਦਿਓ ਪੈਗ। ਹਾਂ। ਮੈਂ ਲੱਗਾ ਜੇ ਤੁਰਨ।
ਆਪਾਂ ਅਖਾੜਾ, ਇਹੋ ਹੀ ਸਾਡਾ ਗੁਰਦੁਆਰਾ, ਇਹੋ ਹੀ ਸਾਡਾ, ਇੱਕ ਸਾਨੂੰ ਜਿਹੜਾ ਸਿਖਾਉਂਦਾ, ਦੂਜਾ ਮਾਂ ਪਿਓ ਸਾਡਾ ਇਹ ਆ।
ਆਉਂਦਾ, ਇਹ ਕਹਿੰਦਾ ਤੇਰੇ ਨਾਲ ਪੱਕਾ ਵਾਅਦਾ ਰਿਹਾ, ਮੈਂ ਆਊਂਗਾ। ਤੇ ਫਿਰ ਆਇਆ ਵੀ ਸੀ ਭਲਵਾਨ। ਫਿਰ ਕਹਿੰਦਾ ਪਵਾ ਲਾ ਜਿੰਨੀਆਂ ਕੌਡੀਆਂ ਪਵਾਉਣੀਆਂ ਆ। ਨਹੀਂ, ਉਹਦਾ ਤੇ ਮਹਾਰਾਜ ਦੀ
ਐਸੇ ਭਲਵਾਨਾ, ਇੱਧਰ ਨੂੰ ਆਉਣ ਨੂੰ ਜੀ ਵੀ ਕਿੱਥੇ ਕਰਦਾ ਏ, ਸਾਰੀ ਸਾਰੀ ਰਾਤ ਕੰਨ ਛਾਂ ਛਾਂ ਕਰਦੇ ਰਹਿੰਦੇ।
ਤੋਰ ਫੇਰ ਲਿਆ, ਉਹ ਜ਼ਿਆਦਾ ਵਧੀਆ।
ਦੁੱਧ ਵੀ ਪੌੜੀਆਂ ਹੀ ਟੱਪਦਾ ਚੜ੍ਹਦਾ ਰਹਿੰਦਾ।
ਆ ਬਾ, ਉਹ ਇਹਦੇ ਜਾਣੇ ਦਾ।
ਛਾਲ ਮਾਰ ਕੇ।
ਉਹ ਜੀ ਓਦਾਂ ਬਥੇਰਾ ਖੇਡ ਲੈਂਦੇ ਇਹਦੇ।
ਉਹ ਨਹੀਂ, ਵਾਧੂ, ਵਾਧੂ।
ਇਹ ਜਵਾਕ ਓਦਾਂ ਬਥੇਰਾ ਖੇਡ ਲੈਂਦੇ।
ਜਵਾਕ ਤੇ ਓਦਾਂ ਹੀ ਖੇਡ ਲੈਂਦੇ ਨਾ। ਹਾਂ।
ਛਾਲ ਮਾਰ ਕੇ 10 ਬੈਠਕਾਂ ਛਾਲ ਵਾਲੀਆਂ ਮਾਰ ਕੇ ਦਿਖਾ।
ਛਾਲ ਮਾਰ ਦੇ ਵੀ ਜੱਟਾ।
ਛਾਲ ਵਾਲੀਆਂ ਮਾਰ ਕੇ ਦਿਖਾ।
ਜਿਹੜੇ ਦੋਹਰੇ ਡੰਡ ਕਹਿੰਦੇ ਹੁੰਦੇ ਆ।
ਨਹੀਂ, ਦੋਹਰੇ ਨਹੀਂ, ਓਦਾਂ ਛਾਲ ਮਾਰ ਕੇ।
ਚੱਲ ਮਾਰ ਦੇ।
ਦੋਹਰੇ ਨਹੀਂ, ਹਲੇ ਇਹਨੂੰ ਯਾਦ ਨਹੀਂ, ਦੋਹਰੇ ਨਹੀਂ ਸਿਖਾਈ ਨਹੀਂ। ਛਾਲ ਮਾਰ ਕੇ। ਜ਼ੋਰ ਨਾਲ ਉੱਪਰ ਨੂੰ।
ਆ ਤੇਰੇ।
ਇੱਕ, ਦੋ, ਤਿੰਨ, ਪੱਕਾ ਬੜਾ, ਚਾਰ, ਪੰਜ, ਛੇ, ਸੱਤ, ਜ਼ੋਰ ਨਾਲ, ਅੱਠ।
ਹਾਂ। ਨਹੀਂ, ਪੱਕਾ ਕੀਤਾ ਇਹ। ਉਹ ਫਿਰ ਹੋ ਗਿਆ ਨਾ, ਇਹਦੇ ਨਾਲ ਮਿਹਨਤ ਲਾ। ਚੱਲ ਆ ਜਾ, ਆ ਜਾ,
ਆ ਜਾ ਬਸ, ਸ਼ਾਬਾਸ਼, ਆ ਜਾ।
ਆ ਜਾ।
ਇਹ 10।
ਚੱਲ ਆ ਜਾ।
ਇਹਨੂੰ ਹੋ ਗਿਆ ਭਲਵਾਨ ਜੀ 6 ਕੁ ਮਹੀਨੇ ਨੂੰ ਕਰਦੇ ਨੂੰ ਹੁੰਦਾ। ਤੇ
ਜਵਾਕ ਦਾ ਨਾ ਵੈਸੇ ਸਟੈਮਿਨਾ ਜ਼ਿਆਦਾ ਹੁੰਦਾ ਬੱਚੇ ਦਾ।
ਆ ਵੀ ਮੋਬਾਈਲ ਫੜ ਲਾ ਚਾਚੂ।
ਤੇ ਇਹਨੂੰ ਓਦਾਂ ਹੀ ਰੱਖੋ ਅਜੇ।
ਠੀਕ ਹੈ। ਚੱਲ ਉਹ ਫੋਟੋ ਖਿੱਚ ਭਲਵਾਨ। ਤੇ ਮਾੜੀ ਵੀਡੀਓ ਬਣਾ ਲਾ, ਇੱਧਰ ਲਿਆ ਮੈਨੂੰ ਦੱਸੀ।
ਵੀਡੀਓ ਕੱਢਦੇ ਆ।
ਵੀਡੀਓ ਬਣਾਉਣੀ 30 ਤੱਕ 30। ਤੇ ਇੱਕ ਫੜ ਲਓ ਭਲਵਾਨ ਜੀ, ਚੁੱਕ ਲਓ, ਚੁੱਕ ਲਓ।
ਚੁੱਕ ਰੱਖੋ, ਨਹੀਂ ਰੋਊਗਾ।
ਨਹੀਂ ਰੋਂਦਾ, ਇਹ ਨਹੀਂ ਰੋਂਦਾ।
ਕੋਈ ਨਹੀਂ।
ਵੀਡੀਓ ਬਣਾ ਲਾ। ਇਹ ਚੰਗਾ ਕਰ ਬੱਬਾ, ਓਏ ਕੁੱਤਿਆ। ਨਹੀਂ ਭਲਵਾਨ ਜੀ, ਪੈਸਾ ਨਹੀਂ। ਅਸੀਂ ਤੇ ਤੁਹਾਨੂੰ ਮਿਲਣ ਆਏ ਭਲਵਾਨ ਜੀ। ਉਹ ਸ਼ਗਨ ਫਿਰ 100 ਰੁਪਏ।
ਨਹੀਂ, ਉਹ
ਸ਼ਗਨ ਨਾ 1 ਰੁਪਈਏ ਦਾ ਵੀ ਸ਼ਗਨ ਹੁੰਦਾ ਭਲਵਾਨ ਜੀ।
ਨਹੀਂ, ਫਿਰ ਚੰਗੇ ਨਹੀਂ ਲੱਗੀਦਾ।
ਨਹੀਂ ਭਲਵਾਨ ਜੀ।
ਨਹੀਂ ਫਿਰ ਵੀਰ ਨਹੀਂ, ਫਿਰ ਤੂੰ ਮੇਰੇ ਘਰੇ ਆਇਆ ਫਿਰ।
ਭਲਵਾਨ ਜੀ, ਥੋੜੇ ਦੇ ਦਿਓ।
ਮੰਨੀ ਦਾ ਹੁੰਦਾ।
ਉਹ ਤੁਹਾਡੇ ਕੋਲ ਨਹੀਂ ਲਿਆ ਤਾਂ।
ਕੋਈ ਨਹੀਂ, ਬਾ ਕਾਕੇ ਨੂੰ ਗੱਲ ਕਰ। ਇਹ ਪੁਰਾਣਾ ਦੇ ਦੇ।
ਇੱਥੇ ਨਾਂ ਲਿਖ ਕੇ ਦਿਓ ਆਪਣਾ ਫਿਰ। ਇੱਥੇ ਨਾਂ ਲਿਖੋ।
ਉਹ ਨਹੀਂ, ਨਾਂ ਕੀ ਲਿਖਣਾ, ਫੜੋ ਤੇ।
ਨਹੀਂ, ਇਹ ਖਰਚੇ ਨਹੀਂ, ਫਿਰ ਇਹਨੂੰ ਦਿਖਾਵਾਂਗੇ ਨਾ ਭਲਵਾਨ
ਨਹੀਂ, ਵਰਤੀ ਦੀ ਹੁੰਦੀ ਆ, ਵਰਤਣ ਵਾਲੀ ਚੀਜ਼ ਤੇ ਨਹੀਂ ਨਾਂ ਲਿਖੀ ਦੇ ਹੁੰਦੇ। ਇਹਨੂੰ ਵਰਤੋ। ਇਹ ਕਿੱਡੀ ਗੱਲ ਕਰੀ, ਓਦਾਂ ਤੇ ਹੀ ਮਿਲ ਗਿਆ ਲੱਗਿਆ ਕੋਈ।
ਚੱਲ ਕੱਢ ਦੇ ਕੋਈ ਨਹੀਂ, ਫੋਟੋ ਖਿੱਚ ਲਾ।
ਫੋਟੋ ਖਿੱਚ ਦੇ।
ਹਾਂ।
ਸਾਡੇ ਕੋਲ ਇੱਕ ਮੇਰੇ ਕੋਲ।
ਅੱਛਾ।
ਆਪਣੇ ਅਲੀ ਲਾਗੇ ਬਟਾਲੇ ਦੇ ਅਗਲੇ ਬੰਨੇ।
ਆਹੋ।
ਆ ਉਦੋਂ ਦੀ ਫੋਟੋ, ਉਦੋਂ ਆਹ ਚੀਜ਼।
ਕਿੰਨੇ, 2000 ਕਦੋਂ ਦੀ ਏ?
ਇਹ ਉਦੋਂ ਹੋਣੀ ਹੈ ਮੇਰੇ ਹਿਸਾਬ ਨਾਲ ਵਾਹਵਾ ਹੀ ਚਿਰ ਦੀ ਚੱਲੀ ਹੈ।
8 ਦੀ ਹੋਣੀ ਆ, 8 ਕੁ ਦੀ।
8 ਦੀ, 8 ਦੀ, 8 ਦੀ, 8 ਦੀ, 8 ਦੀ, 8 ਦੀ, ਠੀਕ।
8, 9 ਦੀ, ਇੱਥੋਂ ਦੀ ਗੱਲ।
ਉਹਦੇ ਬਾਅਦ ਫਿਰ ਆਪਾਂ ਗਣੇਸ਼ ਦੇ ਜਦੋਂ ਹੋਇਆ ਸੀ ਉੱਥੇ ਕੰਗ।
ਹਾਂ।
ਕੰਗ ਦੇ ਆਏ, ਉਹਦਾ ਅਮਰੀਕਾ ਜਾਣਾ ਸੀ ਮੈਂ ਤੇ ਉਹ ਉੱਥੇ ਖੇਡ ਕੇ ਫਿਰ ਗਏ। ਉਦੋਂ ਦੀ ਹੈ ਜੀ।
ਨਹੀਂ ਭਲਵਾਨ ਜੀ, ਮੱਤਾ ਮੱਤਾ ਸੀਗੇ ਜਦੋਂ। ਚਲੋ, ਆਹ ਉਸਤਾਦ ਬੈਠਾ ਅੱਜ ਸਾਡੇ ਨਾਲ, ਮੱਤਾ ਭੋਲੇਕੇ ਵਾਲਾ ਉਸਤਾਦ, ਹੈਂ। ਨਿੱਕੇ ਨਿੱਕੇ ਅਸੀਂ ਜਦੋਂ ਮੰਨ ਕੇ ਚੱਲ ਵੀ ਚਲੋ ਇਹ ਭਲਵਾਨ ਸਾਡੇ ਨਾਲੋਂ ਪਹਿਲੋਂ 2-4 ਸਾਲ ਮੇਰੇ ਹਿਸਾਬ ਨਾਲ, ਭਲਵਾਨ ਜੀ, 99 98 ਚ ਲੱਗ ਪਏ ਖੇਡਣ ਤੁਸੀਂ?
ਹਾਂ।
99 98 ਚ ਲੱਗ ਪਏ ਨਾ?
ਹਾਂ, ਹਾਂ।
ਵੀ ਜਦੋਂ ਮੰਨ ਕੇ ਚੱਲੋ ਅਸੀਂ ਸਕੂਲ ਉਦੋਂ ਪੜ੍ਹਦੇ ਹੁੰਦੇ ਆਂ, ਇਹ ਗੱਲਾਂ ਹੋਣੀਆਂ 2003 ਤੁੰਨ ਦੀਆਂ, ਤੇ ਉਦੋਂ ਤੁਹਾਡੀ ਇੱਧਰ ਸਾਡੇ ਏਰੀਏ 'ਚ ਪੂਰੀ ਚੜ੍ਹਾਈ ਹੋ ਗਈ। ਮੱਤਾ ਮੱਤਾ ਹੋਣ ਲੱਗ ਪਈ, ਭੋਲੇਕੇ ਵਾਲਾ ਮੱਤਾ, ਵੀ ਪੂਰਾ ਸਿਖਰਾਂ ਤੇ ਨਾਂ ਹੋ ਗਿਆ ਤੇਰਾ। ਤੇਰਾ ਉਦੋਂ ਨਾਂ, ਤੇਰਾ ਨਾਂ ਬੋਲਦੇ ਹੁੰਦੇ ਸਭ ਤੋਂ ਜ਼ਿਆਦਾ ਤੇ ਜਾਂ ਸੰਮੇ ਨਾਈ ਦਾ ਕਬੂਤਰ।
ਹਾਂ, ਕਬੂਤਰ ਦਾ।
ਹਾਂ, ਤੇਰਾ ਨਾਂ ਹੀ ਜਿਹੜਾ ਹੋਰ ਹਿਸਾਬ ਦਾ ਸੀ, ਉਹਦਾ ਨਾਂ ਵੀ ਹੋਰ ਹਿਸਾਬ ਦਾ ਸੀ। ਤੇ ਇੱਕ ਚੀਜ਼ ਕਹਿੰਦੇ ਹੁੰਦੇ, ਮੱਤਾ ਭੋਲੇਕੇ ਵਾਲਾ ਛਾਲ ਮਾਰਦਾ ਜਦੋਂ ਸਿੰਗਿਆਂ ਤੇ ਆਉਂਦਾ ਨਾ, ਤੇ ਫਿਰ ਛਾਲ ਮਾਰਦਾ, ਜੱਫੀ ਵੀ ਲੱਗ ਜਾਂਦਾ।
ਜੱਫੀ ਵੀ ਲਾ ਹਾਂ।
ਜੱਫੀ ਵੀ ਲੱਗ ਜਾਂਦਾ ਨਾ। ਬੜੀ ਕਿਰਪਾ ਹੈ ਵਾਹਿਗੁਰੂ ਦੀ ਨਾ।
8 ਤੋਂ ਆਪਾਂ ਖੇਡਣ ਲੱਗ ਪਏ, 9 ਚ ਫਿਰ ਆਪਾਂ ਹੋ ਗਏ ਬਈ ਆਪਣੇ ਮੈਚ ਫਿਰ ਇੱਧਰ ਖੇਡੇ ਸੀ। ਤੇ ਉਹ ਫਿਰ ਤੇਰੇ والے ਬਾਅਦ ਮੈਂ ਮੈਚ ਖੇਡੇ, ਮੈਂ ਇੱਥੇ ਪੱਕੇ ਮੈਚ ਨਹੀਂ ਖੇਡੇ ਇਹਨਾਂ।
ਹਾਂ, ਨਹੀਂ ਤੂੰ
ਸਿਰਫ ਉਹ ਆਏ ਵੀ ਭਾਈ ਹੋਣੀ ਅੱਡ ਉੱਡ ਹੋ ਗਏ ਆਪਣੇ ਨਾਲ। ਤੇ ਫਿਰ ਤੁਹਾਡੇ ਵਾਲੇ ਟਾਬੇ ਹੋਣੀ ਹੁੰਦੇ, ਤੁਸੀਂ ਸਾਰੇ ਹੁੰਦੇ ਸੀ ਜਾਂ ਮੈਂ ਆਉਣਾ ਨਾ ਉੱਧਰ।
ਇਕੱਠੇ, ਇਕੱਠੇ। ਆਪਾਂ ਇੱਕ ਮੈਚ ਖੇਡਿਆ, ਮੇਰੇ ਤੋਂ ਫੋਟੋ ਹੈਗੀ ਆ 2009 ਚ। ਇਹ ਭਲਵਾਨ ਸਾਡੇ ਨਾਲ ਸੁਰ ਸਿੰਘ ਆਇਆ ਇਹ ਮੈਚ ਖੇਡਣ। ਤੇ ਮੈਂ ਫਿਰ ਭਲਵਾਨ ਨੂੰ ਕਿਹਾ, ਮੈਂ ਭਲਵਾਨਾ ਪੱਕਾ ਆਉਣਾ ਈ, ਨਹੀਂ ਤਾਂ ਭਲਵਾਨ ਗੋਲ ਮੋਲ ਕਰ ਜਾਂਦਾ ਹੁੰਦਾ ਸੀ ਉਦੋਂ। ਆਉਂਦਾ, ਇਹ ਕਹਿੰਦਾ ਤੇਰੇ ਨਾਲ ਪੱਕਾ ਵਾਅਦਾ ਰਿਹਾ, ਮੈਂ ਆਊਂਗਾ। ਤੇ ਫਿਰ ਆਇਆ ਵੀ ਸੀ ਭਲਵਾਨ। ਫਿਰ ਕਹਿੰਦਾ ਪਵਾ ਲਾ ਜਿੰਨੀਆਂ ਕੌਡੀਆਂ ਪਵਾਉਣੀਆਂ ਈ। ਨਹੀਂ, ਉਹਦਾ ਤੇ ਮਹਾਰਾਜ ਦੀ
ਐਸੇ ਭਲਵਾਨਾ ਇੱਧਰ ਨੂੰ ਆਉਣ ਨੂੰ ਜੀ ਵੀ ਕਿੱਥੇ ਕਰਦਾ ਏ, ਸਾਰੀ ਸਾਰੀ ਰਾਤ ਕੰਨ ਛਾਂ ਛਾਂ ਕਰਦੇ ਰਹਿੰਦੇ। ਬੰਦੇ ਨੂੰ ਮੈਂ ਲਾਰੇ ਲਾ ਦੇਣਾ, ਪਰ ਇੱਕ ਪਲੇਅਰ ਤੂੰ ਜੇ ਆ, ਤੈਨੂੰ ਵੀ ਯਾਦ ਆ। ਹਾਂ। ਪਰ ਇੱਕ ਸੁਰਸਾ ਤੂੰ ਸੱਦਿਆ ਸੀ, ਜੇ ਸਕੂਲ ਚ ਆਇਆ ਮੈਚ ਹਨਾ।
ਸਕੂਲ ਚ।
ਤੇ ਤੈਨੂੰ ਕਿ ਦੱਸ ਕੇ ਇਹਨਾਂ ਨੇ, ਉਹਨੇ ਨਹੀਂ ਆਉਣਾ, ਉਹਨੇ ਨਹੀਂ ਆਉਣਾ। ਮੈਂ ਕਿਹਾ, ਨਹੀਂ ਭਲਵਾਨ ਜੀ, ਮੈਂ ਆਉਣ ਡਿਆ ਜੀ। ਆਉਣ ਡਿਆ। ਹਾਂ, ਉਹ ਫਿਰ ਇੱਕ ਮੈਚ ਖੜਕੇ ਦੜਕੇ ਦਾ ਹੋਇਆ, ਬੜਾ ਤਗੜਾ ਹੋਇਆ, ਉਹ ਜਿੱਤਿਆ ਮੈਚ ਆਪਾਂ।
ਆਪਣਾ DAV ਨਾਲ ਮੈਚ ਸੀ।
ਹਾਂ। ਬਾਕੀ ਭਲਵਾਨ ਜੀ, ਤੁਹਾਡੇ ਨਿਰਮਤਾ ਅੱਜ ਗੁਰੂ ਨਹੀਂ ਕੋਈ ਚੰਗਾ, ਇੱਕ ਆਪਾਂ ਅਖਾੜਾ, ਇਹੋ ਹੀ ਸਾਡਾ ਗੁਰਦੁਆਰਾ, ਇਹੋ ਹੀ ਸਾਡਾ ਇੱਕ ਸਾਨੂੰ ਜਿਹੜਾ ਸਿਖਾਉਂਦਾ, ਦੂਜਾ ਮਾਂ ਪਿਓ ਸਾਡਾ ਇਹ ਆ। ਠੀਕ ਹੈ ਨਾ? ਸਾਨੂੰ ਇੱਕ ਨਿੱਕੀ ਨਿੱਕੀ ਗੱਲ ਤੇ ਇੱਕ ਦੜਾਕ ਹੁੰਦਾ, ਉਹ ਦੌੜਦਾ ਵਾ, ਤੇ ਉਹ ਵਿੱਚ ਦੂਜਾ ਦੜਾਕ ਵੀ ਦੌੜਦਾ, ਫਰਕ ਕੀ ਪੈਂਦਾ 1 ਸੈਕਿੰਡ ਦਾ, ਪਰ ਹਾਰ ਤੇ ਹਾਰ ਹੀ ਹੈ ਨਾ, ਤੇ ਜਿੱਤ ਜਿੱਤ ਹੀ ਹੈ, ਭਾਵੇਂ 1 ਸੈਕਿੰਡ ਤੋਂ ਖੁੰਝ ਜਾਂਦਾ ਬੰਦਾ। ਤੇ ਜਿਹੜੀਆਂ ਗੁਰੂ ਦੀਆਂ ਗੱਲਾਂ ਹੁੰਦੀਆਂ ਜਾਂ ਜੱਪਾਂ ਦੇ ਵੀ ਇਹ ਤੁਹਾਨੂੰ ਟੈਕਨੀਕਲ ਤੇ ਵਧੀਆ। ਹੁਣ ਨਹੀਂ ਮੈਂ ਇਹਨੂੰ, ਮਤਲਬ ਵੀ ਮੈਂ ਕਦੀ ਚੁਗਲੀ ਜਾਂ ਕੋਈ ਨਿੰਦਾ ਨਹੀਂ ਕਰਦਾ, ਮੈਂ ਸ਼ਰੇਆਮ ਗੱਲ ਕਰਦਾ ਵੀ ਕੋਈ ਵੀ ਨਹੀਂ ਪਲੇਅਰ ਹੋਊਗਾ ਕੋਈ ਜਿਹੜਾ ਬੰਦਿਆਂ ਨੂੰ ਸਹੀ ਗਾਈਡ ਕਰਕੇ ਕਹੂਗਾ, ਇਹਦੇ ਵਰਗੀ ਗਾਈਡ ਕਰੂਗਾ ਵੀ ਨਹੀਂ ਖੁਰਾਕ ਨਹੀਂ ਤੇ ਮਿਹਨਤ ਕਰੋ, ਆਹ ਕੰਮ ਕਰੋ, ਆਹ ਸਹੀ ਕਿ ਨਹੀਂ?
ਹਾਂਜੀ।
ਤੇ ਐਸ ਵਕਤ ਜਿਹੜੀ ਕਬੱਡੀ ਜਿਹੜੀ ਹੈ,
ਤੁਹਾਡੀ ਗੱਲ ਰੁਕਦੀ ਆ, ਮੈਂ ਗੱਲ ਕਰਾਂ, ਜਦੋਂ ਆਪਾਂ ਉੱਠੇ ਆ ਨਾ, ਉਦੋਂ ਇਹ ਚੀਜ਼ ਹੁੰਦੀ ਸੀ ਕਿ ਲੋਕੀ ਕਹਿੰਦੇ ਸੀ ਵੀ ਦੱਸਿਓ ਨਾ ਕਿਸੇ ਨੂੰ ਕੱਖ, ਕਿਤੇ ਬਣ ਨਾ ਜਾਵੇ ਕੋਈ।
ਜਦੋਂ ਮੈਂ ਉੱਠਿਆ, ਲੋਕਾਂ ਨੇ ਦੱਸਿਆ ਈ ਕੱਖ ਨਹੀਂ, 1 ਰੁਪਈਏ ਦੀ ਚੀਜ਼ ਨਹੀਂ ਦੱਸੀ।
ਸਹੀ ਗੱਲ।
ਤੇ ਹਾਂ।
ਇਹੋ ਈ। ਇਹ ਗੱਲ ਏ ਬਸ ਇੱਧਰ।
ਨਹੀਂ ਦੱਸਦਾ ਨਹੀਂ ਕੋਈ।
ਠੀਕ ਆ, ਤੇ ਹੁਣ ਗੋਪੇ ਨਾ ਬਾਤ ਮੈਂ ਗੱਲ ਕਰਿਓ ਕੋਈ ਵੀ।
ਆਪਾਂ ਗੁਣ ਵੰਡਣ ਡਏ ਆ ਵੀ ਲਓ, ਸਾਡੇ ਤੋਂ ਲਓ, ਅਸੀਂ ਦੱਸਦੇ ਆ। ਤੇ ਹੁਣ ਲੋਕੀ ਕਹਿੰਦੇ ਨਹੀਂ ਯਾਰ।
ਇਹ ਮੈਨੂੰ ਪਤਾ ਭਰਾ, ਜਿੰਨੀ ਬਰੀਕੀ ਸਾਡੀ ਤੂੰ ਲੰਘ ਕੇ ਗਿਆ ਨਾ, ਜਿੰਨੀ ਕਬੱਡੀ ਬਰੀਕੀ ਦੇ ਜਿੰਨਾ ਪਲੇਅਰ ਸੀ ਇੱਧਰ, ਉਹ ਕਬੱਡੀ ਸਿਰਫ ਕੱਲੀ ਢੇਰੀ ਵਾਲੀ।
ਢੇਰੀ ਵਾਲੀ ਕੱਲੀ ਕਬੱਡੀ।
ਹੈ ਨਾ? ਤੇ ਉਹਨਾਂ ਨੂੰ ਪਤਾ ਸਾਡੀ ਲੋੜ ਪਊ ਜਾਂ ਸਾਡੀ ਉਹ, ਪਰ ਇਹ ਬੰਦੇ ਨੇ ਮਿਹਨਤ ਨਹੀਂ ਛੱਡੀ। ਭਾਵੇਂ ਕਿ ਮੈਂ ਕਿਹਾ ਭਾਵੇਂ ਨਹੀਂ ਕਿਹਾ।
ਭਲਵਾਨ ਜੀ, ਬੜੀਆਂ ਸਿਆਸਤਾਂ ਹੋਈਆਂ, ਬੜਾ ਕੁਝ ਹੋਇਆ।
ਇਹ ਗੱਲਾਂ
ਹਾਂਜੀ।
ਫੇਰ ਉਹਨਾਂ ਨੂੰ ਸਿਆਸਤਾਂ ਨੂੰ ਕੱਢ ਕੇ ਸਾਈਡ ਤੇ ਰੱਖ ਕੇ ਫੇਰ ਬਣੇ ਆ।
ਭਲਵਾਨ ਜੀ, ਤੁਹਾਡੇ ਟਾਈਮ ਦੀ ਕਬੱਡੀ 'ਚ ਤੇ ਹੁਣ ਵਾਲੀ ਕਬੱਡੀ 'ਚ ਕੀ ਫਰਕ ਲੱਗਦਾ ਤੁਹਾਨੂੰ?
ਭਲਵਾਨਾ ਇਹ ਕਹਿੰਦਾ ਵੀ ਜਦੋਂ ਆਪਾਂ ਖੇਡਦੇ ਹੁੰਦੇ ਆ, ਉਦੋਂ ਕਿੰਨਾ ਕੁ ਫਰਕ ਹੈ ਤੇ ਹੁਣ ਕਿੰਨਾ ਕੁ ਫਰਕ ਆ, ਦੱਸ ਇਹਨੂੰ ਮਾੜਾ ਜਿਹਾ।
ਹੁਣ ਤੇ ਜੇਹੜੀ ਉਹ ਕਬੱਡੀ ਸੀ ਨਾ, ਐਸ ਇਲਾਕੇ ਦੇ ਵਿੱਚ ਪੱਟੀ, ਖੇਮ ਕਰਨ, ਝਬਾਲ, ਮੂਸੇ ਜਿੰਨਾ ਵੀ ਸੀ ਨਾ, 3500 ਤੋਂ ਕਬੱਡੀ ਬੱਕਰਾ ਵਾਲਾ 35-40 ਹਜ਼ਾਰ ਰੁਪਏ ਨਾਲ ਸ਼ੁਰੂ ਹੋਏ ਆ।
ਹਾਂਜੀ। ਹਾਂਜੀ।
ਹਾਂਜੀ, ਇੰਨਾ ਕੁ ਆ।
ਤੇ 15,000 ਤੱਕ ਆਪਾਂ ਸਾਈ ਖੜੀ ਸੀ ਇੱਥੇ।
ਹਾਂਜੀ।
ਏਦਾਂ ਈ ਆ।
ਏਦਾਂ, ਏਦਾਂ ਭਲਵਾਨ ਜੀ।
15,000 ਤੱਕ।
ਹਾਂ।
ਤੇ ਅਜ ਪੈਸਾ ਵਾ, ਪਰ ਕਬੱਡੀ ਜੇਹੜੀ ਆ ਬੜੀ ਸੌਖੀ, ਮੈਂ ਤੇ ਕਿੰਨੇ ਕਬੱਡੀ ਗੱਲ ਈ ਕੋਈ।
ਹਾਂਜੀ।
ਤੇ ਇਹ ਬੰਦਾ ਜੇ ਉਹ ਏ।
ਉਦੋਂ ਨਾ, ਉਦੋਂ ਵਾਲੀ ਕਬੱਡੀ ਦਾ ਮੈਂ ਦੱਸਦਾ ਤੈਨੂੰ ਸਿਸਟਮ।
ਉਦੋਂ
ਕਬੱਡੀ ਸੀ ਕੁੱਟ ਦੀ, ਛਿੱਤਰਾਂ ਦੀ।
<laughs>
ਵੀ ਜੇ ਕਿਸੇ ਦੀਆਂ ਨਾਸਾਂ ਪਾੜ ਗਈਆਂ, ਪਾੜਤੀਆਂ, ਤੇ ਉਹਦੇ 'ਚ ਕੀ ਹੁੰਦਾ ਸੀ, ਉਹਦੇ 'ਚ ਜਿਹੜਾ ਨਾਸਾਂ ਪਾੜਦਾ ਸੀ, ਉਹਨੂੰ ਮਾੜਾ ਨਹੀਂ ਕਿਹਾ ਜਾਂਦਾ, ਉਹਦੀ ਵਡਿਆਈ ਕੀਤੀ ਜਾਂਦੀ ਸੀ।
ਪਾੜ ਗਈਆਂ।
ਹਾਂਜੀ।
ਕਿ ਇਹ ਛਿੱਤਰ ਬੜੇ ਮਾਰਦਾ।
ਹਾਂਜੀ।
ਵੀ ਇਹ ਏਦਾਂ ਦਾ ਈ ਖੇਡਦਾ, ਉਹ ਫਲਾਨੇ ਬੰਦੇ ਨੇ ਮਾਰ ਮਾਰ ਕੇ ਸੁੱਟ ਲਿਆ ਵਿੱਚ ਈ।
ਹਾਂ।
ਨਾਸਾਂ ਪਾੜਤੀਆਂ ਉਹਨੇ।
ਆ ਵੱਖੀਆਂ।
ਫਲਾਨੇ ਬੰਦੇ ਦੀਆਂ ਮਾਰ ਕੇ ਮੁੱਕੀ ਉਹਨੇ ਪਸਲੀਆਂ ਤੋੜਤੀਆਂ ਈ।
ਹਾਂਜੀ।
ਤੇ ਪੁਰਾਣੇ ਬੰਦੇ ਨੇ ਸੁੱਟ ਕੇ ਉੱਤੇ ਮਾਰਿਆ, ਗੋਡਾ ਚੜ੍ਹ ਗਿਆ ਉੱਤੇ ਉਹ। ਸੱਟ ਵੀ ਲਾਉਣ ਪੈਂਦੇ ਸੀ ਬੰਦੇ, ਨੋ ਡਾਊਟ, ਸੱਟ ਵੀ ਲਾਉਂਦੇ ਸੀ। ਇਹ ਨਹੀਂ ਵੀ ਸੱਟ ਨਹੀਂ ਲਾਉਂਦੇ, ਸਾਰਾ ਕੁਝ ਕਰਦੇ। ਪਰ ਉਦੋਂ ਕਬੱਡੀ ਜਿਹੜੀ ਅਸਲ 'ਚ ਹੈਗੀ ਨਾ ਕਬੱਡੀ, ਉਦੋਂ ਬਾਹਲੀ ਖਤਰਨਾਕ ਕਬੱਡੀ। ਉਦੋਂ ਹੁੰਦਾ ਸੀ ਕਿ ਕੋਈ ਮਾਈ ਦਾ ਪੁੱਤ ਕਬੱਡੀ ਖੇਡਦਾ ਸੀ।
ਹਾਂਜੀ।
ਜਦੋਂ ਅਸੀਂ ਉਹਨਾਂ ਵੇਲਿਆਂ 'ਚ ਉੱਠੇ ਆਂ, ਉਦੋਂ ਸਾਰੇ ਸੀਨੀਅਰ ਹੁੰਦੇ, ਕਹਿੰਦੇ, "ਆਹ ਨਵਾਂ ਛਲਾਰੂ, ਇਹਨੂੰ ਕੁੱਟੋ।" ਅੱਛਾ। ਨਵੇਂ ਨੂੰ ਕੀ ਮੈਂ ਕੁੱਟਦੇ ਹੁੰਦੇ ਨਾ, ਨਵੇਂ ਨੂੰ ਕੁੱਟੋ। ਹੈਂ? ਨਵੇਂ ਨੂੰ ਕਹਿੰਦੇ, "ਇਹਨੂੰ ਬਣਾਓ ਮਾੜਾ ਜਿਹਾ ਕਰਾ।"
ਸਹੀ ਹੈ।
ਫੈਲ ਦਾ ਅੱਜ ਕੱਲ੍ਹ ਪਤਾ ਕਿ ਇਹਨੂੰ ਫੈਲ ਮਾਰਦੇ ਆ। ਤੇ ਉਦੋਂ ਹੁਣ ਕਿਸੇ ਨਵੇਂ ਮੁੰਡੇ ਨੂੰ ਪੁੱਛੀਂ ਵੀ ਤੇਰੇ ਫੈਲ ਮਾਰਾਂ, ਤੇ ਫੈਲ ਦਾ ਕਿਸੇ ਨੂੰ ਪਤਾ ਈ ਨਹੀਂ ਲੱਗਣਾ ਫੈਲ ਕੀ ਹੁੰਦਾ।
ਬੱਲੇ।
ਤੇ ਉਦੋਂ ਕੁੜੀਆ ਗੱਲ ਈ ਸ਼ੁਰੂ ਹੁੰਦੀ ਫੈਲ ਤੋਂ, ਜਾਂ ਗਿੱਬੀ ਮਾਰਨੀ, ਚਬਾੜੀ ਪਾਉਣੀ। ਹੁਣ ਚਬਾੜੀ ਦਾ ਨਹੀਂ ਪਤਾ ਕਿਹੜੀ ਪਾਉਂਦੇ ਆ, ਖੱਬੀ ਦਾ ਨਹੀਂ ਪਤਾ ਕਿਸੇ ਨੂੰ ਖੱਬੀ ਕੀ ਪਾਉਂਦੇ ਆ। ਬਾਹਾਂ ਝਾੜਨੀਆਂ।
ਉਹ ਕਿਹੜੇ ਚਲੋ ਕੀ ਉਹਦਾ ਨਾਂ ਈ? ਉਹ ਯਾਰ ਕੀ ਇਹਨੂੰ ਆਂਹਦੇ ਨੇ, ਲੰਮਾ ਜਿਹਾ।
ਆਹੋ।
ਉਹਨੇ
ਵਰਨਾਲੀਆ, ਵਰਨਾਲੀਆ ਨੂੰ ਉਂਗਲਾਂ ਧੱਕ ਦੇਣੀਆਂ ਵਿਚ, ਇੱਥੋਂ ਖੱਬੀ ਪਾ ਕੇ ਭੈਣ ਚੋ ਵਿੱਚ ਦੀ। ਹੁਣ ਕੌਣ ਪਾਉਂਦਾ ਈ ਖੱਬੀ? ਪਾਉਂਦਾ ਕੋਈ?
ਇਹ ਵੀ ਤੇਰੀ ਤੱਕ ਲੱਤ ਲਾ ਕੇ, ਇਹ ਵੀ ਬੰਦਾ ਪੂਰਾ ਜਾਫੀ ਜਿਹੜਾ ਨਾ ਰੇਡਰ ਨੂੰ ਢੋਂਦਾ ਸੀ।
ਢੋਂਦਾ, ਢੋਂਦਾ।
ਇਹ ਚ ਕੋਈ ਸ਼ੱਕ ਨਹੀਂ। ਪ੍ਰੱਛਾਂ ਵੀ ਮਾਰਨੀਆਂ, ਲੱਤਾਂ ਵੀ, ਕੈਂਚੀਆਂ ਵੀ ਪਾਉਣੀਆਂ, ਬਗਲਾਂ ਵੀ ਭਰਨੀਆਂ, ਕੁੱਟਣਾ ਵੀ, ਸਾਰੇ ਕੰਮ ਹੀ ਕਰੀ ਜਾਣੇ। ਪਰ ਇਹ ਮੇਰੇ ਵਾਸਤੇ ਥੋੜ੍ਹੀ ਜੇਹੀ ਇਹ ਗੱਲ ਹੋ ਗਈ ਸੀਗੀ ਵੀ اک میری ਭੱਜਦਾ ਹੈ, ਇੱਕ ਮੈਨੂੰ ਇਹ ਹੈਗਾ ਵੀ ਮੈਂ ਜਾਫੀ ਤੇ ਜਦੋਂ ਚਲਾ ਗਿਆ, ਸੁੱਟ ਦੇਣਾ ਅਗਲੇ ਬੰਨੇ।
ਤੂੰ ਭੱਜਦਾ ਹੀ ਜ਼ਿਆਦਾ।
ਜਦੋਂ ਮੈਨੂੰ ਪਤਾ ਲੱਗ ਪਿੱਛੇ ਆ ਗਿਆ ਨਾ।
ਤੁਹਾਨੂੰ ਨਹੀਂ ਚੇਤਾ ਹੋਣਾ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਮੈਨੂੰ ਸੁੱਟਿਆ ਕਰਾਉਂਦੇ। ਮੈਂ ਨਾ ਨਵਾਂ ਨਵਾਂ ਲੱਗਾ ਉਦੋਂ ਖੇਡਣ। ਇਹ ਗੱਲ ਹੋਣੀ 6-7 ਦੀ। ਤੇ ਭੁੱਟੋ ਭਲਵਾਨ ਨਹੀਂ ਹੁੰਦਾ ਪੱਧਰੀ ਵਾਲਾ, ਪੱਧਰੀ ਵਾਲਾ ਭੁੱਟੋ।
ਆਹੋ।
ਉਹ ਖੜਦਾ ਹੁੰਦਾ, ਟੀਮ ਬਣਾਉਂਦਾ ਹੁੰਦਾ ਸੀ ਉਦੋਂ, ਤੇ ਇਹ ਇੱਧਰੋਂ ਮਾਝੇ ਦੀ ਟੀਮ ਜਾਂਦੀ ਹੁੰਦੀ ਕੱਪ ਖੇਡਣ। ਤੇ ਅਸੀਂ ਚੱਲ ਗਏ ਪਰਸਰਾਮਪੁਰ, ਤੇ ਪਰਸਰਾਮਪੁਰ ਤੂੰ ਰਹਿਣਾ ਨਾ ਉਦੋਂ, ਪਰਸਰਾਮਪੁਰ ਹੀ ਖੇਡਦਾ ਨਾ, 2007-8 ਦੀ ਗੱਲ ਐ, 6 ਦੀ ਪਤਾ ਨਹੀਂ 7 ਦੀ ਗੱਲ, ਕੱਪ।
Cup, cup.
ਤੇ ਮੈਂ ਉਦੋਂ ਨਵੀਂ ਨਵੀਂ ਜਵਾਨੀ ਚ ਉੱਠਿਆ ਤੇ ਇਹ ਜਿਸ ਤਰ੍ਹਾਂ ਮੰਨ ਕੇ ਚੱਲ ਵੀ ਇੱਕ ਨਵਾਂ ਆਇਆ ਨਹੀਂ ਬੰਦਾ ਹੁੰਦਾ ਵੀ ਚੜ੍ਹਦਾ ਏਦਾਂ।
ਹਾਂਜੀ।
ਤੇ ਮੈਨੂੰ ਨਹੀਂ ਪਤਾ ਤੂੰ ਬਾਂਹ ਫੜ ਕੇ ਏਦਾਂ ਮਾਰਦਾ ਬੰਦੇ ਨੂੰ। ਮੈਂ ਭੱਜ ਕੇ ਜਾ ਕੇ ਨਾ ਅਗਾੜੀ ਹੋ ਕੇ ਤੇ ਮੈਂ ਭੱਜ ਕੇ ਜਾ ਕੇ ਤੇ ਐਂ ਲੱਕ ਫੜਨ ਲੱਗਾ ਪਿੱਛੋਂ, ਐ ਇਹ ਸਿੰਗਾਂ ਲੀਕ ਦੇ ਨਾ ਐ ਲੰਘਣ ਦੇ ਲਾਗੋਂ ਦੀ।
ਹਾਂਜੀ।
ਡੀ ਦੇ ਕੋਲੋਂ ਇੱਧਰਲੀ ਸਾਈਡ ਤੋਂ ਐ।
ਹਾਂਜੀ।
ਇਹਨੇ ਇਹ ਐਹਰੋ ਕੀ ਟਰਨ ਲੈਂਦਾ, ਇੱਕ ਦਮ ਘੁੰਮਦਾ ਸੀ, ਐ ਹੀ। ਉਦਾਂ ਤੇ ਬੰਦਾ ਨਹੀਂ ਘੁੰਮਦਾ। ਐ ਘੁੰਮ ਕੇ ਬਾਂਹ ਫੜਦਾ ਹੁੰਦਾ ਸੀ ਐ। ਇਹਨੇ ਜਦੋਂ ਮੈਂ ਲੱਕ ਪੈਣ ਲੱਗਾ, ਹੱਥ ਏਦਾਂ ਘੁੰਮਿਆ ਏ।
ਹਾਂਜੀ।
ਘੁੰਮ ਕੇ ਇਹਨੇ ਮੇਰੀ ਬਾਂਹ ਫੜ ਕੇ ਮਾਰਿਆ, ਮੈਂ ਸਿੱਧਾ ਜਾ ਕੇ ਵੱਜਾ ਮੂਵੀ ਵਾਲੇ ਚ। ਮੂਵੀ ਵਾਲੇ ਚ ਵੱਜਾ ਈ, ਉਹ ਪਿਆ ਈ ਮੂਵੀ ਵਾਲਾ, ਉਹਦੀ ਮੂਵੀ।
ਹਾਂ, ਕੈਮਰੇ ਵਾਲਾ ਏ, ਕੈਮਰੇ ਵਾਲਾ ਏ, ਠੀਕ, ਠੀਕ, ਠੀਕ। ਆਹੋ, ਪੁਰਾਣੇ
ਤੇ ਉਦੋਂ ਮੂਵੀ ਚ ਵੱਜਾ, ਮੂਵੀ ਵਾਲੇ ਦਾ ਕੈਮਰਾ ਕੁਮਰਾ ਖਿੱਲਰ ਗਿਆ ਉਹਦਾ ਸਾਰਾ।
ਆਹੋ ਜੀ, ਠੀਕ।
ਉਹ ਮੈਂ ਉਦੋਂ ਮੈਂ ਪੰਗਾ ਲੈ ਲਿਆ ਭਲਵਾਨਾ ਤੂੰ। ਮੈਂ ਤੇ ਉੱਠ ਕੇ ਉਹਦਾ ਕੈਮਰਾ ਕੁਮਰਾ ਖਿੱਲਰ ਗਿਆ, ਉਹ ਫੇਰ ਚੁੰਗਦਾ ਫਿਰੇ ਉਹਨੂੰ। ਇਹ ਭਲਵਾਨ ਹੁਣੀ ਸਿੰਗਿਆਂ ਦੇ।
ਓਏ ਨਾ ਤੂੰ ਭਾਰਾ ਵੀ ਆ।
ਨਹੀਂ, ਮੈਂ ਥੋੜ੍ਹਾ
ਤੇ ਉਹ ਮੈਨੂੰ ਨਹੀਂ ਇਹ ਪਤਾ ਵੀ ਤੂੰ ਲੱਕ ਪੋੜਦਾ, ਮੈਂ ਤਾਂ ਕਰਕੇ ਉਦੋਂ ਤੂੰ ਨਾਲ ਹੀ ਮਿਲ ਗਿਆ ਆ ਕੇ ਪਿੱਛੇ
ਮੈਂ ਤੇਰੇ ਨਾਲ, ਤੂੰ ਨਾ ਜਾਂ ਤੂੰ ਏਦਾਂ ਘੁਮਾਉਣਾ ਨਾ ਤੇ ਜਾਂ ਨਵਾਂ ਨਵਾਂ ਮੁੰਡਾ ਇੱਕ ਲੱਗਾ ਤੁਹਾਡੇ ਵੱਲ ਦਾ ਪਟਿਆਲੀਆ, ਪਟਿਆਲੀਆ, ਉਹ ਬਾਂਹ ਜਿਹੀ ਮਾੜੀ ਜਿਹੀ ਫੜਦਾ ਸੀ। ਪਰ ਤੂੰ ਤੇ ਉਦੋਂ ਤੇ ਕਿਰਪਾ ਹੀ ਜ਼ਿਆਦਾ ਸੀ ਕਿ ਵਾਹਿਗੁਰੂ ਦੀ ਤੇਰੇ ਤੇ। ਬਾਕੀ ਮੱਤਾ ਨਹੀਂ ਬਣ ਜਾਣਾ ਕਿਸੇ ਨੇ। ਇਹ ਭਾਵੇਂ ਗੁਰਦਾਸਪੁਰ ਚ ਜਿੰਨੇ ਮਰਜ਼ੀ ਪਲੇਅਰ ਉੱਠ ਪੈਣ, ਮੱਤਾ ਮੱਤਾ ਸੀ ਉਦੋਂ।
8-9 ਚ ਭਾਵੇਂ ਤਗੜਾ ਹੋ ਗਿਆ ਤੂੰ ਫੁੱਲ।
ਹਾਂ, ਉਹ ਮੈਂ 8, 8 ਚ ਤਗੜਾ।
ਇਹ ਚ ਫੁੱਲ ਹੋ ਗਿਆ ਸਾਡੇ ਨਾਲ ਹੀ ਮਿਲ ਗਿਆ ਮੁੜ ਕੇ ਆ ਕੇ।
ਫੇਰ ਤਗੜਾ ਹੋ ਗਿਆ।
ਚਲੋ ਸਾਡੀ ਇਹੋ, ਸਾਡੀ ਇੰਨੀ ਕੁ ਕਬੱਡੀ ਵਿੱਚ ਆਹ ਵੱਖਰੀ ਸੀ ਇੱਧਰ ਖੇਡੀ।
ਹਾਂ।
ਜਿਹੜੀ ਸਰਕਲ ਆ, ਉਹ ਤੋਂ ਛੇਤੀ ਮਿਲ ਗਿਆ ਮੇਰੇ ਨਾਲ।
ਛੇਤੀ ਮਿਲ ਗਿਆ।
ਛੇਤੀ ਮਿਲ ਗਿਆ, ਉਹ ਇੰਨੀ ਮੈਂ ਜ਼ਿਆਦਾ ਨਹੀਂ ਤੈਨੂੰ ਪਹਿਲਾਂ ਖੇਡੀ।
ਆਹ ਵੱਖਰੀ ਖੇਡੀ سی جیہڑی بس۔
ਆਹ ਤੁਸੀਂ ਢੇਰੀ ਵਾਲੀ ਵੱਖਰੀ۔
ہاں، ایہہ وکھرے سرکل دے وچ توں 8، 9۔
ਢੇਰੀ ਵਾਲੀ ਚ ਤੂੰ ਮੇਰੇ ਹਿਸਾਬ ਨਾਲ 2001, 1, 2 ਚ ਤਕੜਾ ਹੋ ਗਿਆ।
ہاں۔
ਢੇਰੀ ਵਾਲੀ ਚ ਨਾ?
ہاں، اودوں بس۔
ہاں، اودوں فیر اسیں چھوٹے آں، 5، 7-8 سالاں دا گیپ آ۔ ہاں۔ توں تابا تے توں ای میرے حساب نال ہانی ہانی جے۔ ہاں۔ تابا سر سنگھ والا۔
ہاں، ہاں۔
تے ہن تابا اک نمبر دا پلیئر سی اودوں، ڈھیری والے چ ایہہ کتھے پھڑیا جاندا سی کسے توں؟
پہلاں نا ہوندی سی، پہلاں میرے جیہڑی کر پر سپیڈ زیادہ، میں وی 7-8 چ آ کے تگڑا ہویا۔
ہاں۔
تگڑا زیادہ اودوں ہویا، بھارا بھورا اودوں ہویا، پہلاں ایں ای بس۔
وی پتلا ہاں زیادہ، سویٹی زیادہ ہاں۔
توں شروع توں رہیا ایداں ای۔ جدوں میں ویہندا رہیا، اودوں وی میں ایداں ای رہیا توں۔
میں بھارا ای۔
ہاں، پہلاں تاں پر میں اودوں پتلا ای ہوندا رہیا فیر۔
نہیں۔
میں 7-8 آ کے تگڑا ہو گیا جد۔
مینوں تے لوکی اودوں کہن لگ پئے نا، ایہہ سامان دا گھر آ۔ تے سامان بڑا پلانٹ ای آ، میں کہی جاؤ کوئی نہیں۔ محنت نہیں، خوراک نہیں ویہندا کوئی۔
ایہناں بھین چوداں نوں جان کے ستا دیا کرنا کدے نا۔ اج ککڑ والی گولی کھادی ہے نا، ککڑ والی۔
ایویں کڑی۔
کھا کے بروا ککڑ والی گولی کھادی آ۔
اودوں گلاں
ایہہ کیہڑی میں گولی آ گئی۔ او چلو بھاویں پا، پر اوہ سماں بہت ودھیا سی بھلوان جی۔
بھلوان ਜੀ، عزت بڑی ہوندی اے۔
بڑیاں رونقاں سی، بڑیاں پیار محبت سی بڑا۔ میں نا اینے پیسے ہونے، ہے نا، بھاویں کوئی پیار نال نا، میں وٹ کے مارے لے 50 تے نا، تے جا کے ایہنے 300-400 نکلنا۔ میں پیسے تے بڑے لیاندا سی، کسے نے 5-10 اوہدے اینے دے دینا سی۔ 5-10 دا تے جا کے ایہنے روپیہ 300 دا بننا، میں پیسے اینے ای پیسے چڑھ کے۔ تے پر ایہہ پیار سی۔ بس پیسے دی نہیں گل ہیگی، پیار سی کوئی بندے۔ اوہ ایہہ نہیں وی اپنے ایدھر دے پلیئر نوں پیار کردے، نہیں، اوہ بندے سارا برابر دا پیار دیندے۔ تے بھا جی جتھے بہنا، ددھ پانی، کوئی میٹ بننے بھلوان کنا کنا کجھ ہے۔
جی، ایہہ بن ناغہ روٹی کھا کے آؤندے رہے۔ ہاں۔ کلجیت جدوں کھیڈدا رہیا نا، اسیں کلجیت نال کھیڈدے۔
خوشی آ گئی سی۔
بن ناغہ میٹ توں روٹی، بن ناغہ۔
خوشی آ گئی سی۔ تے آ خوش رہنا، کوئی گل نہیں۔
روٹی پانی کوئی کر وی لیندا تے پلیئراں نوں ڈکنا پیندا، روٹی کھا جاؤ کسے دے گھروں۔ پلیئر کہندا، "نہیں نہیں، مینوں ایتھے پیسے دے دے، میں چلیا جے۔"
اج جنوں مرضی آواز مار کے آ جانا، جاپھی بننا، جاپھی بن جا رہنا، پر اودوں پنج جاں چنے دے کتا نہیں منہ جاندا نا، آکڑ دے اُتے بھین چو ایہناں ترلے مارنے۔ اوہنے گڈی چ کہہ جانا اوہنوں، کہہ دے نا، میں کہہ دوں، کہہ دوں، نہیں تینوں سالا لگدا نہیں، اوہ بھین چو بہتا ای ڈردا سی۔ جے بھلوان گیا تاں مگر پچھنا، اوہنے بھج بھج میں کہیا مارنا سی، کوئی کجھ پانی مارنے سی، میں اوتھے کھلو جانا، اگلے بنے ہو گئے۔
ਭੈਣ ਚੋ ਮੈਂ
ਉਹਦਾ ਉਹ ਦੂਜਿਆਂ ਬੰਦਿਆਂ ਤੋਂ ਨਹੀਂ ਫੜਿਆ ਜਾਂਦਾ ਕਿਸੇ ਨੂੰ, ਦੇ ਕੇ ਕੱਛਾਂ 'ਚ ਹੱਥ ਤੇ ਜਾਨ ਬੜੀ ਉਹਦੇ 'ਚ। ਹੁਣ ਮੇਰੇ ਸਾਹਮਣੇ ਥਾਣੇਦਾਰ ਬਣ ਗਿਆ ਨਾ ਉਹ।
ਹਾਂ। ਉਦੋਂ ਇਹ ਹੈਗੇ ਵੀ ਭਲਵਾਨ, ਕਦੇ ਅਸੀਂ ਕਿਸੇ ਪਲੇਅਰ ਦਾ ਏਦਾਂ ਹੁੰਦਾ ਸੀ ਨਾ ਖੇਡਣਾ ਜਿੱਦਾਂ ਨਾ, ਇਹਨੇ ਆਖਿਆ ਵੀ ਮੇਰਾ ਇਲਾਕਾ ਜਾਂ ਮੇਰੇ ਤੇ ਨਾ ਵੀ ਜਾਂ ਮੇਰਾ ਇਲਾਕਾ, ਏਦਾਂ ਦਾ ਕੰਮ ਹੀ ਨਹੀਂ। ਹੈਂ?
ਹਾਂ।
ਕੁਝ ਹੈਗੇ ਇਹ ਪਲੇਅਰ ਇੱਧਰ।
ਹੈਗੇ, ਹੈਗੇ।
ਕਹਿੰਦੇ ਹੁੰਦੇ ਸੀ, ਹੈਂ? ਇਹਨਾਂ ਪਰ ਆਪੇ ਕੰਮ ਤੇ ਨਾ ਇੱਕ ਅੱਗੇ ਨਹੀਂ ਹੁੰਦੇ ਸੀ।
ਹਾਂ।
ਹਾਂਜੀ, ਇਹ ਖੂਹ ਵੇਖੋ ਭਲਵਾਨ ਜੀ, ਦੋ ਬੋਹੜ ਆ ਤੇ ਵਿਚਕਾਰ ਖੂਹ, ਪਤਾ ਨਹੀਂ ਲੱਗਦਾ।
ਇਹ ਪੁਰਾਣੇ ਸਮਿਆਂ 'ਚ ਨਾ ਏਦਾਂ ਹੀ ਖੂਹ ਦੇ ਆਲੇ ਖੂਹ ਹੁੰਦੇ ਸੀ, ਚੱਲਦਾ ਹੋਊਗਾ ਨਾ ਖੂਹ ਇਹ।
ਹਾਂਜੀ।
ਲਾਗੇ ਬੋਹੜ ਲਾਏ ਹੋਣਗੇ ਨਿੱਕੇ ਨਿੱਕੇ।
ਹਾਂਜੀ।
ਖੂਹ ਬੰਦ ਹੋ ਗਿਆ, ਬੋਹੜ ਫਿਰ ਉਦੋਂ ਦਾ ਹੀ ਚੱਲਣ ਡਿਆ।
ਹਾਂਜੀ।
ਕਿਰਪਾ ਹੋ ਜਾਂਦੀ ਵਾਹਿਗੁਰੂ ਦੀ, ਹੈਂ।
ਹਾਂਜੀ, ਵੈਸੇ ਨਾ ਭਲਵਾਨ ਜੀ, ਮੇਰੇ ਮਨ 'ਚ ਇੱਕ ਗੱਲ ਸੀ, ਜਿਸ ਤਰ੍ਹਾਂ ਆਪਾਂ ਜੱਪ ਦੀ ਪਿਛਲੀ ਵੀਡੀਓ ਪਾਈ ਸੀ, ਤੇ ਮੈਂ ਤੁਹਾਨੂੰ ਪੁੱਛਣਾ ਸੀ ਕਿ ਕਈ ਕਹਿ ਦਿੰਦੇ ਵੀ ਚਲੋ ਕਰਮਾਂ 'ਚ ਸੱਟ ਹੈਗੀ ਤੇ ਚਲੋ ਬੰਦੇ ਦੇ ਲੱਗ ਗਈ।
ਨਹੀਂ, ਕਰਮਾਂ ਦਾ ਨਹੀਂ ਚੱਕਰ ਹੁੰਦਾ। ਵੇਖ, ਭਲਾ ਕੀ ਚੱਕਰ ਹੁੰਦਾ, ਆਪਾਂ ਨਾ ਸਿਆਣੇ ਬੰਦਿਆਂ ਦੀਆਂ ਗੱਲਾਂ ਤੇ ਗੌਰ ਨਹੀਂ ਕਰਦੇ।
ਹਾਂਜੀ।
ਹੁਣ ਜਿਹੜੀਆਂ ਹਦਾਇਤਾਂ ਸਕੂਲ ਵੱਲੋਂ ਆਉਂਦੀਆਂ ਜਾਂ ਉਦਾਂ ਵਾ, ਵੇਖ ਆਪਾਂ ਨਾਰਮਲ ਜ਼ਿੰਦਗੀ ਦੇ ਵਿੱਚ ਲਾ ਲਈਏ ਵੀ ਆਪਾਂ ਨੂੰ ਪੁਲਿਸ ਕਹਿੰਦੀ ਹੈ ਕਿ ਤੁਸੀਂ ਹੈਲਮਟ ਪਾਓ ਸਿਰ ਤੇ।
ਹਾਂਜੀ।
ਤੇ ਇੱਕ ਸੀਟ ਬੈਲਟ ਲਾਓ।
ਹਾਂਜੀ।
ਹਨਾ, ਸਾਰਿਆਂ ਨੂੰ ਕਹਿੰਦੇ ਨਾ।
ਹਾਂਜੀ।
ਤੇ ਜਿਹੜੀ ਸਪੀਡ ਆ ਉਹ ਕੰਟਰੋਲ ਦੇ ਵਿੱਚ ਚੱਲੋ, ਜਿੱਦਾਂ ਮਰਜ਼ੀ, ਆਪਣੀ ਸੇਫਟੀ ਹੈ ਨਾ।
ਸਾਰਾ ਕੁਝ ਰੂਲ ਦੇ ਅਕੋਰਡਿੰਗ।
ਹੁਣ ਜਿਹੜਾ ਬੰਦਾ ਤੇ ਡੇਲੀ ਜਾਂਦਾ, ਮੋਟਰਸਾਈਕਲ ਤੇ ਸਫ਼ਰ ਕਰਦਾ।
ਹਾਂਜੀ।
ਮੰਨ ਕੇ ਚੱਲੋ ਜੇ ਉਹ ਹੈਲਮਟ ਪਾ ਕੇ ਆਪਦਾ ਮੋਟਰਸਾਈਕਲ ਚਲਾ ਲਊਗਾ ਨਾ, ਜਿੱਦਾਂ ਮਰਜ਼ੀ ਉਹਦੀ ਲੱਤ ਬਾਂਹ ਵੀ ਟੁੱਟ ਜੂ, ਸਿਰ ਤੇ ਸੱਟ ਨਾ ਲੱਗ ਜੂ, ਉਹ ਬਚ ਜੂ।
ਹਾਂਜੀ।
ਤੇ ਉਹ ਜੇ ਅਣਗਹਿਲੀ ਕਰਦਾ ਵੀ 500-700 ਦੀ ਚੀਜ਼ ਲੈਣ ਬਦਲੇ ਜਾਂ ਉਦਾਂ ਸਿੱਧਾ ਮੋਟਰਸਾਈਕਲ ਖਿੱਚ ਦਿੰਦਾ ਤੇ ਰੱਬ ਨਾ ਕਰੇ ਕਿਤੇ ਡਿੱਗ ਪੈਂਦਾ, ਉਹਦੇ ਸਿਰ 'ਚ ਸੱਟ ਵੱਜਦੀ ਆ ਤੇ ਮੰਨ ਕੇ ਚੱਲੋ ਵੀ ਕਿੱਥੇ ਤੱਕ ਉਹ ਗੱਲ ਪਹੁੰਚ ਜਾਂਦੀ ਹੈ ਨਾ।
ਹਾਂਜੀ।
ਕਈ ਵਾਰ ਆਪਾਂ ਨੂੰ ਜਾਨ ਵੀ ਦੇਣੀ ਪੈਂਦੀ ਆ ਆਪਣੀ।
ਹਾਂਜੀ।
ਤੇ ਇਹ ਆਪਣੀਆਂ ਅਣਗਹਿਲੀਆਂ।
ਹਾਂਜੀ।
ਹੁਣ ਇੱਕ ਬੰਦੇ ਨੇ ਆਪਣੀ ਜੇ ਹੈਲਮਟ ਪਾਇਆ, ਉਹ ਥੱਲੇ ਡਿੱਗ ਪਿਆ ਤੇ ਹੈਲਮਟ ਵੱਜੂਗਾ ਥੱਲੇ, ਸਿਰ ਬਚ ਗਿਆ ਉਹਦਾ, ਰੱਬ ਨੇ ਰੱਖ ਲਿਆ।
ਬਚ ਗਿਆ। ਹਾਂਜੀ।
ਵੀ ਉਹ ਚੀਜ਼ ਨੂੰ ਫਿਰ ਜੋੜ ਦੇਣਾ ਵੀ ਇਹਨੇ ਰੱਬ ਕਰਕੇ ਨਾ ਹੈਲਮਟ ਪਾਇਆ ਸੀ ਤੇ ਬਚ ਗਿਆ। ਪਰ ਇਹ ਨਹੀਂ ਚੀਜ਼ ਆਪਾਂ ਸੋਚਦੇ ਕਿ ਉਹਨੇ ਆਪਦੀ ਸੇਫਟੀ ਕਰਕੇ ਪਾਇਆ ਸੀ।
ਹਾਂਜੀ।
ਹਨਾ? ਇਹ ਚੀਜ਼ਾਂ ਚੋਂ ਆਪਾਂ ਨੂੰ ਨਿਕਲਣਾ ਪੈਣਾ। ਜਿਹੜਾ ਮਹਾਰਾਜ ਹੈ ਨਾ, ਤੇ ਮਹਾਰਾਜ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਕਹਿੰਦਾ ਕਿ ਮਹਾਰਾਜ ਨੇ ਬਚਾ ਲਿਆ ਜਾਂ ਇਦਾਂ ਕਰ ਲਿਆ, ਹਨਾ?
ਹਾਂਜੀ। ਹਾਂਜੀ।
ਹੁਣ ਵੇਖ, ਰੂਲ ਵੀ ਆਪਾਂ ਨੂੰ ਫੋਲੋ ਕਰਨੇ ਚਾਹੀਦੇ। ਹੁਣ ਫੋਰਨ ਕੰਟਰੀਆਂ ਦੇ ਵਿੱਚ ਕੀ ਹੁੰਦਾ, ਹੁਣ ਆਪਾਂ ਬੱਚਾ ਵਾ ਛੋਟਾ ਜਿਹਾ ਬੱਚਾ ਵਾ, 2 ਮਿੰਟ, ਸ਼ਾਹ, 2 ਮਿੰਟ ਆ ਗਿਆ। ਹੁਣ ਬੱਚਾ ਹੁੰਦਾ ਛੋਟਾ ਜਿਹਾ, ਜਿਸ ਤਰ੍ਹਾਂ ਆਪਾਂ ਮੰਨ ਕੇ ਚੱਲ ਕਿ ਆਪਾਂ ਵੀ ਬੱਚਿਆਂ ਦਾ ਇੱਕ ਛੋਟੀ ਜਿਹੀ ਸੀਟ ਬੈਲਟ ਲਾਉਂਦੇ ਆ, ਬੱਚੇ ਨੂੰ ਵਿੱਚ ਬਹਾਉਂਦੇ ਆ, ਫਿਰ ਬੈਲਟਾਂ ਬੁਲਟਾਂ ਲਾਉਂਦੇ ਆ ਤੇ ਫਿਰ ਬੱਚੇ ਨੂੰ ਖੜਦੇ ਆ, ਹਨਾ? ਤੇ ਉਹ ਵੀ ਇੱਕ ਕੀ ਆ, ਉਹਨਾਂ ਦੇ ਰੂਲ ਫੋਲੋ ਕਰਦੇ ਆ, ਸੇਫਟੀ ਵਾਸਤੇ।
ਸੇਫਟੀ ਰੂਲ ਆ।
ਤੇ ਨਹੀਂ ਤੇ ਫਿਰ ਉਹ ਵੀ ਅਣਗਹਿਲੀਆਂ ਕਰਨ। ਹੁਣ ਬਾਹਰ ਜਿਹੜੀ, ਜਿਸ ਤਰ੍ਹਾਂ ਹੁਣ ਆਪਣੇ 'ਚ ਆਪਣਾ ਹੋਇਆ ਹੈਪਨ, ਹੁਣ ਜੇ ਬਾਰੀ ਬੰਦ ਹੁੰਦੀ ਜਾਂ ਹੈਲਪਰ ਹੁੰਦਾ, ਹਾਂਜੀ, ਤੇ ਐਦਾਂ ਕਿੱਦਾਂ ਡਿੱਗ ਪੈਂਦਾ ਉਹ? ਆਪਾਂ ਫਿਰ ਉਲਟਾ ਕਹਿ ਦਿੰਦੇ ਯਾਰ, ਨਹੀਂ ਇਹ ਰੱਬ ਨੇ ਕੀਤਾ। ਰੱਬ ਨੇ ਥੋੜ੍ਹੀ ਕੀਤਾ ਯਾਰ, ਰੱਬ ਤੇ ਬਚਾਉਂਦਾ, ਰੱਬ ਕਰਦਾ ਥੋੜ੍ਹੀ ਏਦਾਂ। ਹਾਂਜੀ। ਆਪਾਂ ਗਲਤ ਸੋਚਦੇ, ਇਹਨਾਂ ਚੀਜ਼ਾਂ ਚੋਂ ਆਪਾਂ ਨੂੰ ਨਿਕਲਣਾ ਪੈਣਾ ਤੇ ਆਪਾਂ ਨੂੰ ਰੂਲ ਫੋਲੋ ਕਰਨੇ ਪੈਣੇ ਆ। ਹਾਂਜੀ। ਹਨਾ ਵੀ ਹੁਣ ਵੇਖ, ਹੁਣ ਇੱਥੇ ਕਿੰਨੇ ਐਕਸੀਡੈਂਟ ਹੁੰਦੇ ਆ ਪੈਗ ਲਾ ਕੇ ਜਿਹੜੇ ਹੁੰਦੇ ਆ। ਹਾਂਜੀ। ਕਿੰਨੇ ਹੁੰਦੇ ਐਕਸੀਡੈਂਟ ਹੁੰਦੇ ਆ ਨਾ?
ਡਰਿੰਕ ਐਂਡ ਡਰਾਈਵ ਦੇ ਕੇਸ ਵਾਧੂ ਹੁੰਦੇ।
ਮੈਂ ਕਹਿੰਦਾ ਵੀ ਇੱਥੇ ਭਲਾ ਕੀ ਹੈ, ਹੁਣ ਬਾਹਰ ਫੋਰਨ ਕੀ ਕਹਿੰਦੇ, ਫੋਰਨ ਉਹਨਾਂ ਦੇ ਲਾਇਸੈਂਸ ਹੁੰਦੇ ਆ। ਹਾਂਜੀ। ਲਾਇਸੈਂਸ ਹੁੰਦੇ ਤੇ ਉਹ ਜੇ ਮੰਨ ਕੇ ਚੱਲ ਕਿਸੇ ਨੇ ਡਰਿੰਕ ਕਰਤਾ, ਫੜਿਆ ਗਿਆ ਤੇ ਉਹਨੇ ਕੈਂਸਲ ਕਰ ਦੇਣਾ ਉਹਦਾ। ਹਾਂਜੀ। ਵੀ ਉਹ ਜੇ ਬੰਦੇ ਦਾ ਕੈਂਸਲ ਹੋ ਗਿਆ ਨਾ ਲਾਇਸੈਂਸ, ਹਾਂਜੀ, ਤੇ ਉਹ ਬੰਦਾ ਲੰਗਾ ਇੱਕ ਹਿਸਾਬ ਦਾ। ਜੇ ਗੱਡੀ ਚਲਾਉਣੋਂ ਚੱਲ ਗਿਆ ਤੇ, ਹਾਂਜੀ, ਕੰਮ ਤੇ ਨਹੀਂ ਜਾ ਸਕਦਾ ਉਦਣ, ਉਹ ਤੋਂ ਲੋਕਾਂ ਤੋਂ ਟਾਈਮ ਹੀ ਨਹੀਂ ਹੈਗਾ ਵੀ ਕਿਸੇ ਨੂੰ ਕੋਈ ਲੈ ਜਾਊਗਾ। ਹਾਂਜੀ। ਉਹ ਲੋਕੀ ਡਰਦੇ ਆ ਕਿ ਜੇ ਸ਼ਰਾਬ ਪੀ ਕੇ ਗੱਡੀ ਚਲਾਈ, ਕਿਸੇ ਨੇ ਪੁਲਿਸ ਵਾਲੇ ਘੇਰ ਲਿਆ, ਹਾਂਜੀ, ਤੇ ਲਾਇਸੈਂਸ ਕੈਂਸਲ ਹੋ ਜਾਣਾ। ਇੱਥੇ ਕੀ ਕਰਦੇ ਆ ਲੋਕੀ, ਇੱਥੋਂ ਦੀ ਤੈਨੂੰ ਮੈਂ ਦੱਸਦਾ, ਮੇਰੀ ਗੱਲ ਸੁਣ ਲਾ, ਹੁਣ ਮੈਂ ਸੱਤ ਅੱਠ ਪੈਗ ਲਾ ਲਏ ਆ, ਹੁਣ ਮੈਨੂੰ ਮੋਟਾ ਜਿਹਾ ਪਾ ਦਿਓ ਪੈਗ, ਹਾਂ, ਮੈਂ ਲੱਗਾ ਜੇ ਤੁਰਨ। ਹਾਂਜੀ। ਤੇ ਮੈਂ ਬਹਿ ਜਾਣਾ ਗੱਡੀ 'ਚ, ਹਾਂਜੀ। ਮੈਂ ਚੱਲਿਆ ਜੋ। ਵੀ ਜਵਾਨਾ ਤੈਨੂੰ ਮੋਟਾ ਜਿਹਾ ਪਾ ਤਾ, ਹਾਂਜੀ, ਤੂੰ ਗੱਡੀ ਚਲਾਉਣੀ ਆ, ਹਾਂਜੀ, ਕਿੱਥੇ ਜਾ ਕੇ ਮਾਰੇਂਗਾ ਈ? ਬਿਲਕੁਲ। ਆਹ ਹੀ ਆਪਣੀਆਂ ਸੋਚਾਂ। ਤੇ ਫਿਰ ਪੈਗ ਪੀ ਕੇ ਤੁਰ ਪੈਣਾ ਤੇ ਮੁੜ ਕੇ ਕਹਿਣਾ, ਇਹ ਤੇ ਰੱਬ ਨੇ ਕੀਤਾ। ਰੱਬ ਤੈਨੂੰ ਕਹਿੰਦਾ ਸੀ ਪੀ? ਹਾਂਜੀ। ਗਲਤੀਆਂ ਕਿਹਨਾਂ 'ਚ? ਆਪਾਂ 'ਚ। ਹਾਂਜੀ। ਤੇ ਮੁੜ ਕੇ ਆਪਾਂ ਰੱਬ ਦੇ ਨਾਲ ਜੋੜ ਦਿੰਨੇ। ਹੁਣ ਤੈਨੂੰ ਰੱਬ ਕਹਿਣ ਡਿਆ ਵੀ ਤੂੰ ਮੋਟਾ ਜਿਹਾ ਪੈਗ ਲਾ, ਜੇ ਤੂੰ ਪੈਗ ਲਾਉਣਾ ਫਿਰ ਉੱਥੇ ਸੌਂ ਜਾ। ਹਾਂਜੀ। ਇਹਨਾਂ ਚੀਜ਼ਾਂ ਚੋਂ ਨਿਕਲਣਾ ਪੈਣਾ ਆਪਾਂ ਨੂੰ।
ਬਿਲਕੁਲ ਭਲਵਾਨ ਜੀ, ਸਹੀ ਗੱਲ ਹੈ।
ਮਹਾਰਾਜ ਆਪਾਂ ਨੂੰ ਜ਼ਿੰਦਗੀ ਜੀਣ ਵਾਸਤੇ ਹੀ ਸਿਹਤ ਦਿੰਦਾ ਵਾ। ਆਪਾਂ ਉਹ ਦੂਜੇ ਬੰਨੇ ਤੁਰੇ ਫਿਰਦੇ ਆ, ਇਹ ਚੀਜ਼ 'ਚ ਘੁੰਮਣਾ। ਹੁਣ ਮੇਰੀ ਘਰੇ ਬਹਿਸਬਾਜ਼ੀ ਹੋ ਜਾਂਦੀ ਹੈ। ਘਰ ਦੇ ਕਈ ਵਾਰ ਕਹਿਣਗੇ, "ਨਹੀਂ ਕੋ ਪੁੱਤ, ਕੋਈ ਨਹੀਂ, ਕਰਮਾਂ 'ਚ ਹੋਊਗਾ।" ਮੈਂ ਕਿਹਾ, "ਆ ਵੇ ਹੱਥ ਜੋੜੇ, ਕਰਮਾਂ ਦੀ ਗੱਲ ਨਹੀਂ ਹੁੰਦੀ, ਕਈ ਵਾਰ ਅਣਗਹਿਲੀਆਂ ਦੇ ਕਾਰਨ ਹੁੰਦਾ ਸਾਰਾ ਕੁਝ।" ਹੁਣ ਫੋਰਨ ਨਹੀਂ ਹੁੰਦਾ ਏਦਾਂ। ਉੱਥੇ ਕੋਈ ਬੱਸ 'ਚ, ਬਾਰੀ 'ਚ ਬੱਚਾ ਉਦਾਂ ਹੀ ਡਿੱਗ ਪਏ ਹਾਂ ਬਾਹਰ ਬੁੜਕ ਕੇ।
ਬਿਲਕੁਲ ਭਲਵਾਨ ਜੀ।
ਤੂੰ ਇਹ ਚੀਜ਼ ਨੂੰ ਐਗਰੀ ਕਰਦਾ ਕਿ ਨਹੀਂ ਕਰਦਾ?
ਬਿਲਕੁਲ ਭਲਵਾਨ ਜੀ, ਰੂਲ ਰੈਗੂਲੇਸ਼ਨ ਮੰਨਣੇ ਚਾਹੀਦੇ।
ਮੰਨਣੇ ਚਾਹੀਦੇ ਕਿ ਨਹੀਂ? ਹੁਣ ਮੈਂ ਜਾਂ ਮੇਰੀ ਜਿਹੜੇ ਵੀਡੀਓ ਸੁਣਨਗੇ, ਮੈਂ ਉਹਨਾਂ ਅਗਾੜੀ ਬੇਨਤੀ ਕਰਦਾ, ਜਿਹੜੇ ਮੋਟਰਸਾਈਕਲ ਤੇ ਸਫ਼ਰ ਕਰਦੇ ਆ ਨਾ, ਤੁਸੀਂ ਮੇਰੇ ਭਰਾ 500-700 ਦੀ ਚੀਜ਼ ਹੈ, ਹੈਲਮਟ ਪਾ ਕੇ ਰੱਖਿਆ ਕਰੋ ਸਿਰ ਤੇ। ਹਾਂਜੀ। ਜੇ ਤੁਸੀਂ ਡਿੱਗ ਵੀ ਪਏ ਤਾਂ ਤੁਹਾਨੂੰ ਸੱਟ ਨਹੀਂ ਲੱਗਣੀ।
ਸੀਟ ਬੈਲਟ ਗੱਡੀ ਵਾਲੇ ਲਾਇਆ ਕਰੋ।
ਗੱਡੀ ਵਾਲੇ ਸੀਟ ਬੈਲਟ ਲਾਇਆ ਕਰਨ। ਤੇ ਜਿਹੜੇ ਭਰਾ ਮੇਰੇ ਕਿਤੇ ਕਹਿੰਦੇ ਨਾ ਵੀ ਮਹਿਫਲਾਂ 'ਚ ਬਹਿੰਦੇ ਆ ਤੇ ਮੋਟਾ ਜਿਹਾ ਪਾ ਦੇ, ਹੁਣ ਮੈਂ ਚੱਲਿਆ ਈ, ਉਹ ਤੋਂ ਪਰਹੇਜ਼ ਕਰੋ। ਹਾਂਜੀ। ਪੈਗ ਤੋਂ। ਹੁਣ ਗੱਡੀ ਚਲਾਉਂਦਿਆਂ ਯਾਰ ਇਹ ਨਾ ਜਾਣੀਆਂ, ਚਲੋ ਮੰਨ ਲਓ, ਮੈਂ ਨਹੀਂ ਕਹਿੰਦਾ ਪੈਗ ਵਾਲਾ ਗਲਤ ਹੋ ਸਕਦਾ, ਪੈਗ ਵਾਲਾ ਸਹੀ ਵੀ ਹੋ ਸਕਦਾ। ਜੇ ਅਗਲੇ ਬੰਨੇ ਕੋਈ ਆਉਂਦਾ ਤੇ ਉਹ ਠੋਕ ਦੂ, ਫਿਰ ਕੀ ਕਰਾਂਗੇ? ਹਾਂਜੀ। ਉਹ ਤੋਂ ਬਚਣ ਲਈ ਤੇ ਨਾ ਪੀਓ।
ਬਿਲਕੁਲ।
ਆਹ ਚੀਜ਼ ਹੈ। ਮੈਸੇਜ ਆ ਵੀ ਮੈਸੇਜ ਯਾਰ ਜਿੱਦਾਂ ਮਰਜ਼ੀ ਸਮਝ ਲਾ, ਹਨਾ। ਹਾਂਜੀ। ਇਹ ਚੀਜ਼ ਨੂੰ ਤੈਨੂੰ ਪਤਾ ਹੀ ਆ।
کوئی نہیں، ولاگ آ جانا۔ ہن ہویا کدھر نا؟
لیٹ ہو جانا۔ آؤ، آؤ میرے بھرا، چھیتی آؤ۔ مہندی تور۔ ہیں؟ روز لایا کر پت، اٹھیا کر۔ ماما، میں تینوں گل دساں، ایہو عمر آ اٹھن دی۔ جے توں ایس عمر چ نہ اٹھیا، فیر اٹھ ای نہیں سکدا تڑکے۔ ہن من کے چل، پرانی محنت لائی آ تے بچے پھردے آ۔ جے من کے چل پچھلی جیہڑی جنگ ویلے محنت لائی اے نا، اوہنے تینوں پچھلی عمرے کھڈاؤنا۔ تے جے توں ہن ای نہ شریر نوں بھنیا تے فیر کھیڈیں گا کداں؟ بھاویں میچ ہیگا، بھاویں نہیں ہیگا، بن ناغہ سویرے محنت لاؤن توں بغیر نہیں آؤنا۔ جدوں میں تیرے ورگا نا 3 گھنٹے جم کٹ کے فیر میچ آئی دا سی تے شاماں نوں فیر محنت لاؤنی۔
اوہ بند جیہا ملیا مینوں، اوہ اوداں دا ای اوہ ویکھ لا، محنت لاؤندے رہے تے۔
اوداں دا سریر اوداں دا رہنا، نہ بندہ بڈھا ہوندا محنت لایاں۔ ایہنوں جما اندر نوں۔ ہن جوانی آ، 21 سال عمر ہو گئی، کنی ہو گئی؟ 21 سالاں چ نا بھل جے بندہ میرے توں بھجدا سی کوئی، بھل جے۔ توں ہن 21 سالاں چ دو چار ٹچ لگدا تے بندے بھجدے آ۔ بھجدا نہیں ہوندا کوئی وی۔ موراں چ بانہہ بہندی ہوندی تے تھلے گوڈیاں پرنے ہو جاندے لوکی۔ 21 سال جیہڑے ہوندے نا، 21 سالاں والی عمر، ایہہ تے باہلی خطرناک آ۔ جتھے ٹچ لگا جپھا، جتھے ٹچ لگا جپھا۔ بٹو دی راتیں اوہدا بٹو دے بھرا نال گل ہوئی راتیں میری۔ اوہدا بھرا بھلا کی کہندا؟ کہندا کئی واراں بٹو کلا کلا ای کھلو جاندا ہوندا ایداں۔ کہندا مینوں، کہندا، "بائی توں کنے جپھے کھائیں گا، دس دے۔ جے توں 10 کھائیں گا، میں 11 پاؤں۔" ایداں بولدا نا، اوہ جے گجر آ۔ ہاں۔ جتھے پتا لگ جاندا نا بٹو ایتھے آ گیا، اوتھوں کئی ٹیماں چل جاندیاں سی وی ایتھے کی کھیڈ کے کرنا، دوجے میلے تے کھیڈدے جا کے۔
کھیڈ لیندے جا کے۔
ایداں دا بنو کہ کوئی ویکھ کے لیڑے نہ لاہوے کہ اوہ آ گیا بندہ، ٹھیک اے۔ جے دنیا تے ناں کھٹنا، بڑا کجھ کرنا پینا اوہدے واسطے۔ چل آؤ چلیے ہن۔